ਕੁਕਿੰਗ ਦਾ ਸ਼ੌਂਕ ਸੀਗਾ ਜੀ, ਉਹਨੂੰ ਆਪਾਂ ਅਸੀਂ ਪੈਸ਼ਨ ਬਣਾ ਲਿਆ। ਹੁਣ ਬਹੁਤ ਲੋਕਾਂ ਨੂੰ ਟੇਸਟ ਵੀ ਵਧੀਆ ਲੱਗ ਰਿਹਾ। ਪਹਿਲਾਂ ਮੈਂ ਇੱਕ ਰਾਈਡਰ ਸੀਗਾ ਜੀ, ਰੈਪਿਡੋ ਵਗੈਰਾ ਸਭ ਕੁਛ ਚਲਾਉਂਦਾ ਸੀਗਾ, ਬਟ ਉਹ 'ਤੇ ਕੁਝ ਜ਼ਿਆਦਾ ਸੋਰਸ ਆਫ ਇਨਕਮ ਨਹੀਂ ਬਣੀ ਜੀ। ਸਟੱਡੀ ਜੀ ਮੈਂ ਇਲੈਕਟ੍ਰੀਕਲ ਇੰਜੀਨੀਅਰ ਹਾਂ ਜੀ। ਜੋਬ ਜੀ ਬਹੁਤ ਟਰਾਈ ਕੀਤੀ, ਬਟ ਕੋਈ ਜੋਬ ਕੋਈ ਵਧੀਆ ਮਿਲੀ ਨਹੀਂ ਜੀ। ਜੇ ਅਸੀਂ ਗਵਰਨਮੈਂਟ ਜੋਬਸ ਵੱਲ ਵੀ ਜਾਈਏ ਤਾਂ ਕੋਈ ਸਰਕਾਰ ਕੋਈ ਵਧੀਆ ਪ੍ਰੋਵਾਈਡ ਨਹੀਂ ਕਰ ਰਹੀ ਜੀ, ਜਿਹਦੇ ਕਰਕੇ ਮੈਨੂੰ ਇਹ ਸਭ ਸਟਾਰਟਿੰਗ ਕਰਨੀ ਪਈ। ਜੋਬ ਹੈ ਹੀ ਨਹੀਂ ਜੀ ਸਾਡੇ ਲਈ। ਇੰਜੀਨੀਅਰਸ ਬਿਲਕੁਲ ਫ੍ਰੀ ਆਫ ਕੋਸਟ ਕੰਮ ਕਰਨ ਨੂੰ ਰੈਡੀ ਨਹੀਂ ਜੀ ਅੱਜ ਵੀ।
ਫ੍ਰੀ ਆਫ ਕਾਸਟ ਕੰਮ ਕਰਨ ਤੋਂ ਬਾਅਦ ਵੀ ਤੁਹਾਨੂੰ ਜੌਬਸ ਨਹੀਂ ਮਿਲ ਰਹੀਆਂ?
ਨਹੀਂ ਮਿਲ ਰਿਹਾ ਜੀ। ਬਹੁਤ ਐਕਸਪੀਰੀਅੰਸ ਸਰਟੀਫਿਕੇਟ ਵੀ ਲੈ ਲਏ, ਬਹੁਤ ਕੁਛ ਕਰਕੇ ਟਰਾਈ ਕੀਤਾ ਜੀ, ਬਟ ਲੇਕਿਨ ਸਾਨੂੰ ਜੋਬ ਬਿਲਕੁਲ ਨਹੀਂ ਅਵੇਲੇਬਲ ਹੋ ਰਹੀ ਜੀ। ਅਵੇਲੇਬਲ ਜੀ ਸਾਡੇ ਕੋਲ ਬਰਗਰ ਨੇ, ਨੂਡਲ ਨੇ, ਟਿੱਕੀ ਨੇ। ਬਰਗਰ ਦੇ ਵਿੱਚ ਵੀ ਸਾਡੇ ਕੋਲ ਆਪਸ਼ਨ ਹੈ ਜੀ, ਸਿੰਗਲ ਟਿੱਕੀ, ਡਬਲ ਟਿੱਕੀ।
ਤੁਹਾਡੇ ਜਿਹੜੇ ਬਰਗਰ ਹੈ ਉਹ ਕਾਫੀ ਓਵਰਲੋਡਡ ਹੁੰਦੇ ਆ ਤੇ ਉਸ ਤੋਂ ਬਾਅਦ ਵੀ ਤੁਸੀਂ ਇੰਨਾ ਘੱਟ ਪ੍ਰਾਈਸ ਰੱਖਿਆ, ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਕਰ ਰਹੇ?
ਨਹੀਂ ਨਹੀਂ ਜੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਤੁਸੀਂ ਆ ਕੇ ਚੈੱਕ ਕਰ ਸਕਦੇ ਜਦੋਂ ਮਰਜ਼ੀ ਵੀ, ਸਾਡਾ ਸਮਾਨ ਇੱਥੇ ਹੀ ਰੈਡੀ ਹੁੰਦਾ। ਅੱਜ ਕੱਲ੍ਹ ਲੋਕੀ ਬਹੁਤ ਜ਼ਿਆਦਾ ਮਿਲਾਵਟ ਕਰ ਰਹੇ ਨੇ, ਤਾਂ ਅਸੀਂ ਮਿਲਾਵਟ ਤੋਂ ਬਗੈਰ ਦੀ ਚੀਜ਼ਾਂ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੇ ਸਾਰਿਆਂ ਨਾਲੋਂ।
ਤੁਹਾਡੇ ਕੋਲ ਹਜੇ ਰਿਪੀਟਿਡ ਕਸਟਮਰਸ ਵੀ ਹੈਗੇ ਆ?
ਹਾਂਜੀ ਹਾਂਜੀ ਜੀ, ਬਹੁਤ ਸਾਰੇ ਰਿਪੀਟਿਡ ਕਸਟਮਰ ਨੇ, ਲੋਕੀ ਆਉਂਦੇ ਨੇ, ਖਾਂਦੇ ਨੇ ਜੀ, ਉਹਨਾਂ ਨੂੰ ਬਹੁਤ ਵਧੀਆ ਲੱਗਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਚਰਚਾ ਨਿਊਜ਼ ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਲੁਧਿਆਣੇ ਦੇ ਵਿੱਚ ਹੁਣ ਮਿਲਣ ਜਾ ਰਿਹਾ ਓਵਰਲੋਡਡ ਬਰਗਰ, ਜੋ ਕਿ ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ ਮਿਲੇਗਾ ਤੇ ਉਹ ਜਿਹੜਾ ਬਰਗਰ ਹੈ ਉਹਦੀ ਖਾਸੀਅਤ ਇਹ ਹੈ ਕਿ ਉਹ ਇੰਜੀਨੀਅਰ ਸਟਾਈਲ ਬਰਗਰ ਹੈ। ਕਿਸ ਤਰ੍ਹਾਂ ਇਹ ਇੰਜੀਨੀਅਰ ਸਟਾਈਲ ਬਰਗਰ ਹੈ, ਕੀ ਸਪੈਸ਼ਲਿਟੀ ਹੈ, ਹੁਣ ਅਸੀਂ ਗੱਲਬਾਤ ਕਰਾਂਗੇ। ਤੇ ਇਹ ਜਿਹੜਾ ਸੈਟਅਪ ਹੈ ਇਹ ਬਿਲਕੁਲ ਨਿਊ ਸੈਟਅਪ ਹੈ ਤੇ ਹੁਣ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਵੀ ਦੱਸਾਂਗੇ। ਵੈਲ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਅੱਛਾ ਸਰ, ਇਹ ਦੱਸੋ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਿਸ਼ਨਪ੍ਰੀਤ ਸਿੰਘ ਹੈ ਜੀ।
ਕਿੰਨੀ ਕੁ ਏਜ ਹੈ ਤੁਹਾਡੀ?
ਵੀਹ ਸਾਲ ਦੀ ਏਜ ਹੈ ਜੀ।
ਵੀਹ ਸਾਲ।
ਹਾਂਜੀ।
ਤੇ ਇਹ ਜਿਹੜਾ ਸੈਟਅਪ ਹਜੇ ਤੁਸੀਂ ਸਟਾਰਟਅਪ ਕੀਤਾ, ਹਜੇ ਇਹ ਕਦੋਂ ਸਟਾਰਟ ਕੀਤਾ?
ਸੈਟਅਪ ਸਟਾਰਟ ਕੀਤੇ ਹੋਏ ਨੂੰ ਟੂ ਵੀਕਸ ਹੋ ਗਏ ਜੀ ਸਾਨੂੰ ਕੀਤੇ ਹੋਏ।
ਸਟਾਰਟਅਪ ਕੀਤੇ ਹੋਏ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਦੋ ਹਫ਼ਤੇ ਤੋਂ ਪਹਿਲੇ ਤੁਸੀਂ ਕੁਝ ਕਰ ਰਹੇ ਸੀਗੇ?
ਹਾਂਜੀ ਹਾਂਜੀ ਜੀ, ਪਹਿਲਾਂ ਕਰ ਰਹੇ ਸੀਗੇ। ਪਹਿਲਾਂ ਮੈਂ ਇੱਕ ਰਾਈਡਰ ਸੀਗਾ ਜੀ, ਰੈਪਿਡੋ ਵਗੈਰਾ ਸਭ ਕੁਛ ਚਲਾਉਂਦਾ ਸੀਗਾ, ਬਟ ਉਹ 'ਤੇ ਕੁਝ ਜ਼ਿਆਦਾ ਸੋਰਸ ਆਫ ਇਨਕਮ ਨਹੀਂ ਬਣੀ ਜੀ। ਕੁਕਿੰਗ ਸਾਡਾ ਪੈਸ਼ਨ ਸੀਗਾ ਜੀ, ਇਸ ਲਈ ਇਹ ਸਾਰਾ ਸੈਟਅਪ ਅਸੀਂ ਸਟਾਰਟਅਪ ਕਰ ਲਿਆ ਸੀ।
ਸੁਣ ਇੱਦਾਂ ਨਾ ਕਰ। ਓਕੇ, ਤੇ ਜਦੋਂ ਕੁਕਿੰਗ ਤੁਹਾਡਾ ਸ਼ੁਰੂ ਤੋਂ ਸੀਗਾ ਇੰਟਰਸਟ, ਤੇ ਤੁਸੀਂ ਪਹਿਲੇ ਰਾਈਡ ਦਾ ਕਿਉਂ ਕੀਤਾ?
ਕਿਉਂਕਿ ਪਹਿਲਾਂ ਜੀ ਇੱਦਾਂ ਸੀਗਾ ਕਿ ਇਹਨੂੰ ਸਟਾਰਟਅਪ ਕਰਨ ਲਈ ਥੋੜ੍ਹੀ ਇਨਵੈਸਟਮੈਂਟ ਦੀ ਲੋੜ ਪੈਂਦੀ ਹੈ, ਤਾਂ ਇਨਵੈਸਟਮੈਂਟ ਇੰਨੀ ਸੀ ਨਹੀਂ ਜੀ, ਖਾਸਾ ਜੇਬ 'ਚ ਥੱਲੇ ਸੀ ਨਹੀਂ। ਤਾਂ ਪਹਿਲਾਂ ਕੁਛ ਕਿਸੇ ਦੇ ਅੰਡਰ ਵਰਕ ਕੀਤਾ ਜੀ, ਦੁਕਾਨਾਂ 'ਤੇ ਵੀ ਕੰਮ ਕੀਤਾ, ਫਿਰ ਖੁਦ ਹੀ ਰਾਈਡਸ ਚਲਾਈਆਂ। ਕੰਮ ਕਾਰ ਕਰਕੇ ਐਂਡ 'ਤੇ ਜਿੱਦਾਂ ਹੀ ਸਾਨੂੰ ਥੋੜ੍ਹੀ ਇਨਵੈਸਟਮੈਂਟ ਬਣੀ, ਥੋੜ੍ਹਾ ਜਿਹਾ ਸਾਨੂੰ ਕਰੇਜ ਮਿਲੀ, ਘਰ ਦੇ ਵੱਲੋਂ ਵੀ ਕਰੇਜ ਮਿਲੀ ਕਿ ਚਲੋ ਕਰ ਸਕਦੇ ਹੋ ਤੁਸੀਂ, ਹੁਣ ਕਰੋ, ਤਾਂ ਫਿਰ ਉਹ ਨਾਲ ਦੇ ਨਾਲ ਸ਼ੁ- ਉਸੇ ਦਿਨ ਤੋਂ ਸ਼ੂਟ ਕਰਤਾ ਸੀਗਾ ਜੀ।
ਇਸ ਤੋਂ ਪਹਿਲੇ ਕੀ ਸਟੱਡੀ ਕੀ ਕੀਤੀ ਹੋਈ ਹੈ, ਕਿੱਥੇ ਤੱਕ ਸਟੱਡੀ ਕੀਤੀ ਹੋਈ ਹੈ?
ਸਟੱਡੀ ਜੀ ਮੈਂ ਇਲੈਕਟ੍ਰੀਕਲ ਇੰਜੀਨੀਅਰ ਹਾਂ ਜੀ।
ਇਲੈਕਟ੍ਰਿਕ ਪੂਰੀ ਕੀਤੀ ਹੋਈ ਹੈ ਸਟੱਡੀ?
ਹਾਂਜੀ ਹਾਂਜੀ, ਕੰਪਲੀਟ ਸਟੱਡੀ ਹੈ ਜੀ ਮੇਰਾ।
ਤੇ ਉਹਦੇ 'ਚ ਕਿਉਂ ਨਹੀਂ ਜੌਬ ਦੇਖੀ?
ਜੋਬ ਜੀ ਬਹੁਤ ਟਰਾਈ ਕੀਤੀ, ਬਟ ਕੋਈ ਜੋਬ ਕੋਈ ਵਧੀਆ ਮਿਲੀ ਨਹੀਂ ਜੀ। ਜੇ ਅਸੀਂ ਗੌਰਮੈਂਟ ਜੋਬਸ ਵੱਲ ਵੀ ਜਾਈਏ ਤਾਂ ਕੋਈ ਸਰਕਾਰ ਕੋਈ ਵਧੀਆ ਪ੍ਰੋਵਾਈਡ ਨਹੀਂ ਕਰ ਰਹੀ ਜੀ, ਜਿਹਦੇ ਕਰਕੇ ਮੈਨੂੰ ਇਹ ਸਭ ਸਟਾਰਟਿੰਗ ਕਰਨੀ ਪਈ।
ਜੌਬ ਮਤਲਬ ਸਰਕਾਰਾਂ ਦੇ ਵੱਲੋਂ ਹਜੇ ਜੌਬਸ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਕਰਕੇ ਤੁਹਾਨੂੰ ਹਜੇ ਸੈਟਅਪ ਕਰਨਾ ਪੈ ਰਿਹਾ, ਸਟਾਰਟਅਪ ਕਰਨਾ ਪੈ ਰਿਹਾ।
ਹਾਂਜੀ ਹਾਂਜੀ, ਜੋਬਸ ਬਿਲਕੁਲ ਨਹੀਂ ਪ੍ਰੋਵਾਈਡ ਹੋ ਰਹੀਆਂ ਜੀ। ਬਹੁਤ ਸਾਰੇ ਇੰਜੀਨੀਅਰ ਸਾਡੇ ਵਰਗੇ ਨੇ ਜਿਹੜੀ ਜੀ ਬਿਲਕੁਲ ਜੋਬ ਹੈ ਹੀ ਨਹੀਂ ਜੀ ਸਾਡੇ ਲਈ। ਇੰਜੀਨੀਅਰਸ ਬਿਲਕੁਲ ਫਰੀ ਆਫ ਕੋਸਟ ਕੰਮ ਕਰਨ ਨੂੰ ਰੈਡੀ ਨਹੀਂ ਜੀ ਅੱਜ ਵੀ।
ਫ੍ਰੀ ਆਫ ਕਾਸਟ ਕੰਮ ਕਰਨ ਤੋਂ ਬਾਅਦ ਵੀ ਤੁਹਾਨੂੰ ਜੌਬਸ ਨਹੀਂ ਮਿਲ ਰਹੀਆਂ?
ਨਹੀਂ ਮਿਲ ਰਹੀਆਂ ਜੀ। ਬਹੁਤ ਐਕਸਪੀਰੀਅੰਸ ਸਰਟੀਫਿਕੇਟ ਵੀ ਲੈ ਲਏ, ਬਹੁਤ ਕੁਛ ਕਰਕੇ ਟਰਾਈ ਕੀਤਾ ਜੀ, ਬਟ ਲੇਕਿਨ ਸਾਨੂੰ ਜੋਬ ਬਿਲਕੁਲ ਨਹੀਂ ਅਵੇਲੇਬਲ ਹੋ ਰਹੀ ਜੀ।
ਇੰਟਰਨਸ਼ਿਪਸ ਵਗੈਰਾ ਕੀਤੀ ਹੋਈ ਹੈ?
ਬਹੁਤ ਕੁਛ ਕੀਤਾ ਹੋਇਆ ਜੀ, ਇੰਟਰਨਸ਼ਿਪ ਲਾਈ ਹੈ, ਟ੍ਰੇਨਿੰਗਸ ਕੀਤੀਆਂ ਨੇ, ਬਟ ਜੋਬ ਦਾ ਬਿਲਕੁਲ ਜ਼ੀਰੋ ਵੈਕੈਂਸੀ ਹੈ ਜੀ।
ਤੇ ਕਦੋਂ ਸਟੱਡੀ ਕਦੋਂ ਕੰਪਲੀਟ ਕੀਤੀ ਸੀਗੀ?
ਸਟੱਡੀ ਕੰਪਲੀਟ ਕੀਤੇ ਹੋਏ ਨੂੰ ਟੂ ਇਅਰਸ ਹੋ ਗਏ ਜੀ।
ਟੂ ਇਅਰਸ ਹੋ ਗਏ ਆ।
ਹਾਂਜੀ।
ਤੇ ਉਸ ਤੋਂ ਬਾਅਦ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਕਿੰਨੀ ਕੁ ਦੇਰ ਰਾਈਡ ਦਾ ਕੰਮ ਕੀਤਾ ਸੀਗਾ?
ਰਾਈਡ ਦਾ ਕੰਮ ਜੀ ਮੈਂ ਡੇਢ ਸਾਲ ਕੀਤਾ ਜੀ।
ਡੇਢ ਸਾਲ।
ਹਾਂਜੀ।
ਤੇ ਉਹਦੇ 'ਚ ਤੁਹਾਨੂੰ ਬੈਨੀਫਿਟ ਦਿਖ ਰਿਹਾ ਸੀਗਾ ਕਿ ਅੱਗੇ ਅੱਗੇ ਫਿਊਚਰ 'ਚ ਕਰਨ ਵਾਸਤੇ?
ਨਹੀਂ ਜੀ, ਉਹ 'ਚ ਕੋਈ ਫਿਊਚਰ ਸਕੋਪ ਨਹੀਂ ਸੀਗਾ, ਇਸ ਲਈ ਉਹਨੂੰ ਹੁਣ ਅਸੀਂ ਛੱਡ ਦਿੱਤਾ ਅਤੇ ਆਪਣਾ ਇੱਥੇ ਆਪਾਂ ਸਟੋਲ ਸ਼ੁਰੂ ਕੀਤਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਸਟਾਲ ਨੂੰ ਸ਼ੁਰੂ ਕੀਤੇ ਹੋਏ?
ਸਟੋਲ ਨੂੰ ਸ਼ੁਰੂ ਕੀਤਾ ਹੋਇਆ ਜੀ ਟੂ ਵੀਕਸ ਹੋ ਗਏ ਸਾਨੂੰ ਜੀ। ਹਾਂਜੀ।
ਤੇ ਕੀ ਕੀ ਅਵੇਲੇਬਲ ਕੀ ਹੈ?
ਅਵੇਲੇਬਲ ਜੀ ਸਾਡੇ ਕੋਲ ਬਰਗਰ ਨੇ, ਨੂਡਲ ਨੇ, ਟਿੱਕੀ ਨੇ। ਬਰਗਰ ਦੇ ਵਿੱਚ ਵੀ ਸਾਡੇ ਕੋਲ ਆਪਸ਼ਨ ਹੈ ਜੀ, ਸਿੰਗਲ ਟਿੱਕੀ, ਡਬਲ ਟਿੱਕੀ, ਹੋਰ ਵੀ ਜੇ ਤੁਸੀਂ ਕੁਝ ਕਸਟਮਾਈਜੇਸ਼ਨ ਕਰਾਉਣਾ ਚਾਹੁੰਦੇ ਹੋ, ਮਨਚੂਰੀਅਨ ਬਰਗਰ।
ਹਾਂਜੀ। ਅੱਛਾ, ਸੁਣਿਆ ਕਿ ਤੁਹਾਡਾ ਹਾਂਜੀ ਮਨਚੂਰੀਅਨ ਬਰਗਰ ਜਿਹੜਾ ਕਾਫੀ ਫੇਮਸ ਜਾ ਰਿਹਾ, ਤੇ ਉਸਦੇ ਨਾਲ ਨਾਲ ਹੋਰ ਕਿਹੜਾ ਬਰਗਰ ਜਿਹੜਾ ਹੈ ਤੁਹਾਡਾ ਪਪੂਲਰ ਜਾ ਰਿਹਾ?
ਸਾਡੇ ਜੀ ਡਬਲ ਟਿੱਕੀ ਬਰਗਰ ਅਤੇ ਮਨਚੂਰੀਅਨ ਬਰਗਰ ਦੋਨੋਂ ਫੇਮਸ ਜਾਂਦੇ ਨੇ ਜੀ।
ਓਕੇ, ਤੇ ਕੋਈ ਰਿਪੀਟਿਡ ਕਸਟਮਰਸ ਵੀ ਹੈਗੇ ਆ?
ਬਹੁਤ ਸਾਰੇ ਰਿਪੀਟਡ ਕਸਟਮਰ ਨੇ ਜੀ, ਲਗਾਤਾਰ ਲੋਕ ਆਉਂਦੇ ਨੇ, ਰਿਪੀਟ ਐਂਡ ਰਿਪੀਟ ਕਰਦੇ ਨੇ ਜੀ, ਕਿਉਂਕਿ ਉਹਨਾਂ ਨੂੰ ਟੇਸਟ ਬਹੁਤ ਵਧੀਆ ਪ੍ਰੋਵਾਈਡ ਕਰ ਰਹੇ ਅਸੀਂ।
ਟੇਸਟ ਬਹੁਤ ਵਧੀਆ ਮਿਲਦਾ। ਅੱਛਾ, ਰੇਟ ਕੀ ਹੈ?
ਹਾਂਜੀ ਹਾਂਜੀ। ਰੇਟ ਬਹੁਤ ਜੈਨੂਅਨ ਰੱਖੇ ਹੋਏ ਜੀ। ਜੀ ਜੇ ਜਿਹੜਾ ਡਬਲ ਟਿੱਕੀ ਬਰਗਰ ਹੈ ਉਹ ਚਾਲੀ ਰੁਪਏ ਦਾ, ਮਨਚੂਰੀਅਨ ਬਰਗਰ ਤੀਹ ਰੁਪਏ ਦਾ ਜੀ ਸਿਰਫ।
ਤੇ ਵੈਸੇ ਅਕਸਰ ਇਹ ਇਹ ਵੀ ਸੁਣਨ ਨੂੰ ਮਿਲਦਾ ਹਜੇ ਤੱਕ ਸਾਨੂੰ ਕਿ ਤੁਹਾਡੇ ਜਿਹੜੇ ਬਰਗਰ ਹੈ ਉਹ ਕਾਫੀ ਓਵਰਲੋਡਡ ਹੁੰਦੇ ਆ, ਤੇ ਉਸ ਤੋਂ ਬਾਅਦ ਵੀ ਤੁਸੀਂ ਇੰਨਾ ਘੱਟ ਪ੍ਰਾਈਸ ਰੱਖਿਆ, ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਕਰ ਰਹੇ?
ਨਹੀਂ ਨਹੀਂ ਜੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਤੁਸੀਂ ਆ ਕੇ ਚੈੱਕ ਕਰ ਸਕਦੇ ਜਦੋਂ ਮਰਜ਼ੀ ਵੀ, ਸਾਡਾ ਸਮਾਨ ਇੱਥੇ ਹੀ ਰੈਡੀ ਹੁੰਦਾ, ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲੈਣਾ। ਏ ਵਨ ਕੁਆਲਿਟੀ ਦਾ ਮਾਲ ਯੂਜ਼ ਕਰਦੇ ਆ ਜੀ, ਕੋਈ ਪੁਰਾਣੀ ਕੰਪਨੀ ਨਹੀਂ, ਕੋਈ ਜਿੱਦਾਂ ਅੱਜ ਕੱਲ੍ਹ ਦੇਖੀ ਦੀ ਸੋਸਾਂ ਚੱਲਦੀਆਂ ਨੇ ਜੀ ਕੈਨੀਆਂ, ਅਸੀਂ ਉਹ ਸਭ ਯੂਜ਼ ਨਹੀਂ ਕਰਦੇ ਜੀ, ਬਿਲਕੁਲ ਕਰੀਮਿਕਾ ਦਾ ਵਧੀਆ ਮਾਲ ਯੂਜ਼ ਕਰਦੇ ਹਾਂ।
ਇੰਜੀਨੀਅਰਿੰਗ ਦੀ ਸਟੱਡੀ ਤੋਂ ਬਾਅਦ ਤੁਸੀਂ ਪੂਰਾ ਆਪਣਾ ਸਾਰਾ ਦਿਨ ਦੇ ਦਿਨ ਦੀ ਇਨਵੈਸਟਮੈਂਟ ਤੁਸੀਂ ਇੱਥੇ ਇਸ ਸਟਾਰਟਅਪ ਤੇ ਕਰ ਰਹੇ ਹੋ, ਸਟਾਰਟਅਪ ਤੇ ਕਰ ਰਹੇ ਹੋ?
ਹਾਂਜੀ ਹਾਂਜੀ ਜੀ, ਮੇਰੀ ਫੁੱਲ ਇਨਵੈਸਟਮੈਂਟ ਮੈਂ ਇੱਥੇ ਸਟੋ ਆਪਣੀ ਲਗਾਈ ਹੈ ਤਾਂ ਜੋ ਲੋਕਾਂ ਨੂੰ ਅਸੀਂ ਇੱਕ ਟੇਸਟ ਪ੍ਰੋਵਾਈਡ ਕਰ ਸਕੀਏ, ਤਾਂ ਕਿ ਲੋਕਾਂ ਨੂੰ ਇੱਕ ਵਧੀਆ ਚੀਜ਼ ਮਿਲੇ। ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਮਿਲਾਵਟ ਕਰ ਰਹੇ ਨੇ, ਤਾਂ ਅਸੀਂ ਮਿਲਾਵਟ ਤੋਂ ਬਗੈਰ ਦੀ ਚੀਜ਼ਾਂ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੇ।
ਮਤਲਬ ਤੁਸੀਂ ਹੈਲਦੀ ਪੂਰਾ ਅ, ਕਰ ਰਹੇ ਹੋ?
ਹਾਂਜੀ ਹਾਂਜੀ, ਹੈਲਦੀ ਚੀਜ਼ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ ਕਿ ਚਲੋ ਜਿਹੜੇ ਲੋਕ ਜ਼ਿਆਦਾਤਰ ਮਿਲਾਵਟ ਕਰ ਰਹੇ ਨੇ ਉਹਨਾਂ ਤੋਂ ਅਸੀਂ ਬਚਾ ਕੇ ਰੱਖੀਏ।
ਉਹਨਾਂ ਤੋਂ ਆਪਣੇ ਵੱਲੋਂ ਤੁਸੀਂ ਆਪਣਾ ਬੈਸਟ ਦੇ ਰਹੇ ਹੋ।
ਹਾਂਜੀ, ਆਪਣੇ ਵੱਲੋਂ ਅਸੀਂ ਪੂਰਾ ਬੈਸਟ ਦੇ ਰਹੇ ਹਾਂ ਜੀ ਲੋਕਾਂ ਨੂੰ।
ਅੱਛਾ, ਤੇ ਬਾਕੀ ਜਿਹੜੇ ਲੋਕ ਨੇ ਜੋ ਇੰਨੀ ਇੰਨੀ ਸਟੱਡੀ ਕਰ ਚੁੱਕੇ ਹੁਣ, ਜਿਵੇਂ ਤੁਸੀਂ ਵੀ ਇੰਜੀਨੀਅਰਿੰਗ ਕੀਤੀ ਹੈ, ਤੇ ਉਹ ਹੋਰ ਵੀ ਲੋਕ ਹੋਣਗੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਹੋਰ ਡਿਗਰੀਜ਼ ਕੀਤੀਆਂ ਹੋਣਗੀਆਂ, ਉਹਨਾਂ ਨੂੰ ਨਹੀਂ ਜੌਬ ਮਿਲ ਰਹੀ, ਕਿ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਜਾਂ ਸਰਕਾਰ ਵਾਸਤੇ ਕੀ ਮੈਸੇਜ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹਦੇ ਵਿੱਚ ਹੁਣ ਜਿਹੜੀ ਲੋਕਾਂ ਨੇ ਕੀਤੀ ਉਹਨਾਂ ਨੂੰ ਤਾਂ ਆਲ ਦਾ ਬੈਸਟ ਹੈ ਜੀ ਅੱਗੇ ਤੱਕ ਫਿਊਚਰ ਲਈ ਉਹਨਾਂ ਲਈ। ਬਾਕੀ ਸਰਕਾਰ ਨੂੰ ਇਹੀ ਬੇਨਤੀ ਹੈ ਜੀ ਕਿ ਸਰਕਾਰਾਂ ਜੋਬਸ ਪ੍ਰੋਵਾਈਡ ਕਰਨ, ਕਿਉਂਕਿ ਇੱਦਾਂ ਦਾ ਬਹੁਤ ਮੁਸ਼ਕਿਲ ਹੋ ਜਾਏਗਾ ਜੀ ਸਾਨੂੰ ਸਾਰਿਆਂ ਨੂੰ।
ਬਹੁਤ ਮੁਸ਼ਕਿਲ ਹੋ ਜਾਏਗਾ।
ਬਹੁਤ ਮੁਸ਼ਕਿਲ ਹੈ ਜੀ, ਵੈਕੈਂਸੀਜ਼ ਨਹੀਂ ਹੋਣਗੀਆਂ ਤਾਂ ਫਿਰ ਲੋਕਾਂ ਨੂੰ ਤਾਂ ਇਹ ਸਭ ਕਰਨਾ ਪਏਗਾ।
ਕਿਤੇ ਨਾ ਕਿਤੇ ਇਹ ਵੀ ਕਹਿ ਸਕਦੇ ਹਾਂ ਕਿ ਇਹ ਵੀ ਇੱਕ ਕਾਰਨ ਹੈ ਕਿ ਅੱਜ ਦਾ ਜਿਹੜਾ ਸਾਡਾ ਯੂਥ ਹੈ ਉਹ ਇੰਡੀਆ ਛੱਡ ਕੇ ਬਾਹਰ ਜਾ ਰਿਹਾ ਹੈ, ਕਿਉਂਕਿ ਕਹਿਣ ਨੂੰ ਸਰਕਾਰਾਂ ਕਹਿ ਦਿੰਦੀਆਂ ਨੇ ਕਿ ਅਸੀਂ ਜੌਬਸ ਪ੍ਰੋਵਾਈਡ ਕਰ ਰਹੇ ਹਾਂ, ਪਰ ਦੇਖਿਆ ਜਾਵੇ ਤਾਂ ਅਸਲੀਅਤ 'ਚ ਸਾਡੇ ਇਸ ਵੀਰੇ ਵਾਂਗੂ ਹੋਰ ਵੀ ਵੀਰ ਨੇ ਜਿਨ੍ਹਾਂ ਨੂੰ ਹਜੇ ਤੱਕ ਜੌਬਸ ਜਿਹੜੀਆਂ ਨੇ ਉਹ ਨਹੀਂ ਮਿਲ ਪਾਉਂਦੀਆਂ ਨੇ। ਅੱਛਾ ਸਰ, ਜਾਣ ਤੋਂ ਪਹਿਲੇ ਸਾਨੂੰ ਇਹ ਦੱਸੋ ਕਿ ਇੱਥੇ ਲੋਕੇਸ਼ਨ ਕੀ ਹੈ ਤੁਹਾਡੀ ਤੇ ਟਾਈਮਿੰਗਸ ਕੀ ਨੇ?
ਟਾਈਮਿੰਗ ਸਾਡੀ ਐਂ ਹੈ ਜੀ, ਦੁਪਹਿਰ ਨੂੰ ਤਿੰਨ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਹੁੰਦੇ ਆ ਜੀ।
ਹਾਂਜੀ।
ਅਤੇ ਲੋਕੇਸ਼ਨ ਸਾਡੀ ਹੈਗੀ ਬਾਬਾ ਸੁੱਚਾ ਸਿੰਘ ਜੀ ਦੁਆਰਾ, ਮਠਾਰੂ ਚੌਂਕ, ਅਮਰ ਸਵੀਟ ਸ਼ੋਪਸ ਦੇ ਬਿਲਕੁਲ ਬਾਹਰ ਖੜ੍ਹਦੇ ਹਾਂ ਜੀ ਅਸੀਂ। ਜਦੋਂ ਮਰਜ਼ੀ ਆਈਓ, ਤੁਹਾਡੇ ਲਈ ਜੀ ਸਵਾਗਤ ਹੈ, ਜੀ ਆਇਆਂ ਨੂੰ। ਅਤੇ ਟੇਸਟ ਜ਼ਰੂਰ ਟਰਾਈ ਕਰਿਓ ਜੀ ਸਾਰਿਆਂ ਨੂੰ। ਇੱਕ ਗੱਲ ਕਹਿਣੀ, ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਜੀ ਕੁਆਲਿਟੀ ਨਾਲ।
ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਹਜੇ ਤੁਸੀਂ ਸੁਣਿਆ ਕਿ ਲੁਧਿਆਣੇ ਦੇ ਵਿੱਚ ਇੱਕ ਬਿਲਕੁਲ ਪਿਆਰੀ ਜਿਹੀ ਜਿਹੜੀ ਸਟੋਰੀ ਹੈ, ਹਜੇ ਤੁਸੀਂ ਹਜੇ ਸੁਣੀ ਹੈ, ਤੇ ਇਹਨਾਂ ਦੇ ਵੱਲੋਂ ਬਰਗਰ ਜਿਹੜੇ ਨੇ ਬਹੁਤ ਪਿਆਰ ਦੇ ਨਾਲ ਸਰਵ ਕੀਤੇ ਜਾ ਰਹੇ ਨੇ। ਉੱਥੇ ਹੀ ਬਰਗਰ ਦੀ ਜਿਹੜੀ ਕੁਆਲਿਟੀ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਕਾਫੀ ਕੰਪਰੋਮਾਈਜ਼ ਜਿਹੜਾ ਉਹ ਬਿਲਕੁਲ ਵੀ ਨਹੀਂ ਕਰ ਰਹੇ ਹੈਗੇ। ਤੇ ਤੁਸੀਂ ਵੀ ਜ਼ਰੂਰ ਆਓ, ਵੀਰ ਦਾ ਸ- ਅ, ਵੀਰ ਦੀ ਹੈਲਪ ਕਰੋ ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।